ਏ ਜੀ ਦਿੱਲੀ ਚ ਬੱਚੀ ਤੋਹੀ ਬੜੀ ਸੀ ਹੁਣ ਮੈਂ ਬੋਲਾਂ ਸਚਾਈ ਪੂਰੀ ਡਿਟੇਲ ਫੇਰ ਕਰਨਾ ਕਰਮਾਂ ਦਾ ੱਟਕਾ ਇਹੋ ਜਾਂ ਦੋ ਜਗ੍ਹਾ ਤਲਾਕ ਹੋ ਗਿਆ ਆਖੋ ਸਾਥ ਬੜਾ ਵੱਡਾ ੱਟਕਾ ਹੁੰਦਾ ਹੈ ਲੜਕੀ ਲਈ ਇੱਕ ਜਗ੍ਹਾ ਤੋਂ ਤਲਾਕ ਹੋ ਜਾਏ ਦੂਜੀ ਜਗ੍ਹਾ ਤੋਂ ਹੋ ਜਾਏ ਹਰ ਤੀਜਾ ਬੰਦਾ ਅਪਣਾਉਣ ਤੋਂ ਡਰਦਾ ਵੀ ਪਤਾ ਨਹੀਂ ਇਹ ਕਿਹੋ ਜਿਹਾ ਸੁਭਾਅ ਕੋਣ ਹੈ ਕੀ ਹੈ ভাই ਗੁਰੂ ਜੀ ਨੇ ਗਲਤ ਕੋਣ ਹੈ ਬੜੀ ਪਰੇਸ਼ਾਨ ਦੋਰੀ ਤੇ ਕਿਤੇ ਬੈਠੀ ਤੇ ਕਿਸੇ ਨੇ ਦੁਪਹਿਰੇ ਦੀ ਨਿੰਦਿਆ ਕਰਦੀ ਮੇਰੀ ਗੱਲ ਸੁਣੇ 2-3% ਹੈਗੇ ਤੁਹਾਨੂੰ ਪਤਾ ਹੀ ਉਹਨਾਂ ਘਰ ਜਾ ਕੇ ਕਹਿੰਦੀ ਹੈ ਮਨ ਨੂੰ ਕਹਿੰਦੀ ਦੁਪਹਿਰਾ ਦੁਪਹਿਰਾ ਕਰਦੇ ਸੀ ਮੈਂ ਜਿੱਥੇ ਬੈਠੀ ਸੀ ਵੇਖਾ ਸਹੀ ਹੁੰਦਾ ਕੀ ਹੈ ਉਹਨੇ YouTube ਤੇ ਸਰਚ ਮਾਰੀ ਜੀ ਦੁਪਹਿਰਾ ਇਹਨੇ ਲਿਖਿਆ ਦੁਪਹਿਰਾ ਉਹ ਜਦੋਂ ਸਰਚ ਮਾਰੀ ਤੇ ਹਜ਼ਾਰਾਂ ਵੀਡੀਓ ਆ ਗਈਆਂ ਦੁਪਹਿਰੇ ਦੀਆਂ ਉਹ ਹਜ਼ਾਰਾਂ ਵਿੱਚੋਂ ਸਮਝ ਲਓ ਵੀ 100 ਚੋਂ 97 98 ਵੜਾਈਆਂ ਦੀਆਂ ਆ ਗਈਆਂ ਅਸੀਂ ਦੁਪਹਿਰਾ ਕੱਟਿਆ ਆ ਮਿਲ ਗਿਆ ਆ ਕੱਟਿਆ ਆ ਮਿਲ ਗਿਆ ਆ ਕੱਟਿਆ ਆ ਮਿਲ ਗਿਆ ਉਹ ਸੁਣੀ ਨਿੰਦਿਆ ਕਾਰਾ ਕੇ ਸਰਚ ਮਾਰਿਆ ਤੇ ਜਦੋਂ 98% ਵੜਿਆਈਆਂ ਵੇਖੀਆਂ ਕਹਿੰਦੀ ਮੈਂ ਵੀ ਕਟਾਂ ਆਖੋ ਸਾਥ ਨਾਲ ਮੇਰਾ ਦੋ ਜਗਾ ਤਲਾਕ ਹੋ ਗਿਆ ਮੈਂ ਵੀ ਹਾਜ਼ਰੀ ਲਾਵਾਂ ਮੈਂ ਵੀ ਲਾਵਾਂ ਅਮਰੋਸਰ ਆਈ ਐਡਵਰਚ ਪਹਿਰਾ ਕਟਣ ਬਾਬਾ ਦੀਪ ਸਿੰਘ ਦੇ ਦਰ ਤੇ ਗੁਰਦੁਆਰਾ ਸ਼ਹੀਦਨ ਸਾਹਿਬ ਉੱਥੇ ਹੀ ਭੋਗ ਪੈਣ ਆ ਲੈ ਤਿੰਨ ਤਿੰਨ ਲੱਖ ਬੰਦਾ ਅਰਦਾਸ ਕਰਕੇ ਕਈ ਵੇਖ ਕਰਾ ਕੇ ਵਾਹ ਭਾਈ ਮੈਂ ਪੜੀ ਲਿਖੀ ਨਹੀਂ ਮੈਂ ਕੋਈ ਗੁਰਬਾਣੀ ਦੀ ਵੀ ਨਹੀਂ ਇੰਨੀ ਸਮਝ ਰੱਖਦੀ ਦੋਹੀ ਬੜੀਆਂ ਮਾਂ-ਬਾਪ ਵੀ ਤਾਨੇ ਮਾਰਦੇ ਭੈਣ-ਭਰਾ ਵੀ ਤਾਨੇ ਮਾਰਦੇ ਦੋ ਜਗ੍ਹਾ ਤਲਾਕ ਹੋ ਗਿਆ ਕਰ ਲਉਦਾ ਨਹੀਂ ਵਾਹ ਭਾਈ ਮੈਂ ਤਾਂ ਸੁਣੀ ਸੀ ਉਲਟ ਗੱਲ ਪਰ ਜਦੋਂ ਸਰਚ ਮਾਰੀ ਤੇ ਨਹੀਂ ਵਡਿਆਈਆਂ ਤੇ ਮੈਂ ਫਿਰ ਵਡਿਆਈਆਂ ਸੁਣ ਕੇ ਮੰਗਤੀ ਬਣ ਕੇ ਆਈਆਂ ਕਿਰਪਾ ਕਰਿਓ ਮੇਰੇ ਕੋਲ ਪੰਜਾਂ ਚ ਪਰਿਆਂ ਦੀ ਦਿੱਲੀ ਤੋਂ ਸੇਵਾ ਲਓ ਇਹ ਦਿੱਲੀ ਦੀ ਬੱਚੀ ਹੈ ਦੂਜਾ ਘਟਿਆ ਤੀਜਾ ਜਪਹਿਰਾਟਿਆ ਤੇ ਬਾਹਰਲੇ ਮੁਲਕ ਦੇ ਲੜਕੇ ਨਾਲ ਪੜੇ ਲਿਖੇ ਨਾਲ ਰਿਸ਼ਤਾ ਵੀ ਹੋ ਗਿਆ ਅਰਦਾਸ ਵੀ ਹੋ ਗਈ ਕਾਰਜ ਫਤਿਹ ਹੋ ਗਏ ਉਹਨੇ ਫਿਰ ਆਪ ਵੀਡੀਓ ਪਾਈ YouTube ਦੇ ਉੱਤੇ ਕਿ ਵਾਕੇ ਭਾਵੇਂ ਬਾਬਾ ਦੀਪ ਸਿੰਘ ਜੀ ਸ਼ਹੀਦ ਹੋਣ ਤੋਂ ਬਾਅਦ ਸਾਡੇ ਵਰਗਿਆਂ ਤੋਂ ਕਮਾਈ ਵਾਲੇ ਦੇ ਦਰਸ਼ਨ ਹੁੰਦੇ ਹੋਣਗੇ ਸਾਡੇ ਵਰਗਿਆਂ ਤੋਂ ਭਾਵੇਂ ਅੱਖਾਂ ਤੋਂ ਉਹਲੇ ਵੀ ਨੇ ਪਰ ਉਹਨਾਂ ਦੀ ਸ਼ਕਤੀ ਅੱਜ ਵੀ ਇਥੋਂ ਦੀਆਂ ਦੁਨੀਆ ਦੇ ਕਾਰਜ ਸਵਾਰ ਰਹੀ ਹੈ ਤੇ ਝੋਲੀਆਂ ਭਰ ਰਹੀ ਜਕਾਰਾ ਦਿਓ ਗੱਜ ਕੇ ਪਿਆਰ ਨਾਲ ਸਾਡੇ ਬਾਬਾ ਜੀ ਆਹ ਦੇ ਉਹਨਾਂ ਦੀ ਸ਼ਕਤੀ ਵਰਤ ਲਈ ਬਰਸ਼ਿਸ਼ ਵਰਤ